ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਗੇ ਪਹੁੰਚੇ ਹਾਂ। ਬੁੱਗਾ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਸਿਰਫ 2, 2.5, 3 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ। ਬਲੀਪੁਰ ਪਿੰਡ, ਚਤਾਲਾ, ਰੂੜੇ ਅਸਲ, ਇਧਰ ਪਲਾਸੌਰ, ਇਹ ਪਿੰਡ ਨਾਲ ਨਾਲ ਦੇ ਆ। ਸਰਦਾਰ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ ਆਏ ਤੇ ਵੀਰ ਕਰਨਾ ਤੋਂ ਆਪਾਂ ਪੂਰੀ ਡਿਟੇਲ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਮੱਝਾਂ ਝੋਟੀਆਂ ਭਰਾਵਾਂ ਨੂੰ ਦਿਖਾਉਣੀਆਂ ਨੇ। ਮਾਲ ਤਕਰੀਬਨ ਸੋਇਆ ਸੋਇਆ ਹੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 19 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ ਟਾਈਮ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਾਂਗੇ, ਠੀਕ ਹੈ ਜੀ। ਜਦੋਂ ਵੀ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਆ, ਸੋ ਸਟਾਰਟਿੰਗ ਦੇ ਵਿੱਚ ਹੀ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਮਾਲ ਸੋਇਆ ਸੋਇਆ ਆਪਣੀ ਬੇਸ਼ੱਕ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਯਕੀਨੀ ਬਣਾ ਲਿਓ, ਠੀਕ ਆ ਜੀ। ਹਰੀਕੇ ਪੱਤਣ ਤੋਂ ਕੋਈ ਵੀ ਭਰਾ ਆਪਣਾ ਵਿਜ਼ਿਟ ਕਰਦਾ ਮਾਲਵੇ ਵਾਲੀ ਸਾਈਡ ਤੋਂ, ਤੇ ਖਾਸ ਵਿਜ਼ਿਟ ਬੇਸ਼ੱਕ ਭਾਵੇਂ ਤਰਨ ਤਾਰਨ ਹੀ ਕਰ ਲਿਆ ਜੇ, ਸਿਰਫ 2 ਕਿਲੋਮੀਟਰ ਨਾਲ ਹੀ ਲੱਗਦਾ ਪਿੰਡ ਬੁੱਗਾ। ਜੋਧਪੁਰ ਪਿੰਡ ਵੀ ਬਿਲਕੁਲ ਨੇੜੇ ਆ। ਪੂਰੀ ਗੱਲਬਾਤ ਕਰਦੇ ਆ, ਜੁੜਿਓ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ?
ਠੀਕ ਠਾਕ, ਵਧੀਆ, ਕਿਰਪਾ ਪਾਤਸ਼ਾਹ।
ਹੋਰ ਭਾਊ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ।
ਠੀਕ ਠਾਕ ਹੋ?
ਵਧੀਆ, ਕਿਰਪਾ ਮਾਲਕ ਦੀ।
ਸ਼ੁਕਰ ਹੈ ਮਾਲਕ ਦਾ। ਤੇ ਕਰਨ ਸ਼ੁਰੂਆਤ ਕਰਦੇ ਆ ਪਹਿਲਾਂ ਇਸੇ ਨੀਲੀ ਤੋਂ ਹੀ।
ਹਾਂਜੀ, ਇਹ ਤੋਂ ਕਰ ਲਓ ਝੋਟੀ ਤੋਂ ਸੰਧੂ ਸਾਹਿਬ।
ਲੈ ਵੀ ਭਰਾ, ਕੀ ਵੇਰਵਾ ਇਹਦਾ, ਪੂਰੀ ਡਿਟੇਲ ਕਰਿਓ ਸਾਂਝੀ।
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਆ।
ਹਾਂਜੀ।
ਅੱਗੇ ਕੋਈ ਭੈਣ ਭਰਾ ਤੀਜਾ ਮੰਨ ਲੈ, ਚੌਥਾ ਮੰਨ ਲੈ, ਪਰ ਆਪਾਂ ਦੂਜਾ ਹੀ ਜਾਂਦੇ ਆ ਤੇ ਹੈਗੀ ਵੀ ਦੂਜਾ ਹੀ ਆ।
ਠੀਕ ਹੈ ਜੀ।
ਤੇ ਮਗਰ ਇਹਦੇ ਕੱਟੀ ਜੇ।
ਠੀਕ ਆ।
ਤੇ ਇਹ ਰਾਤੀ ਸੂਈ ਆ ਝੋਟੀ।
ਠੀਕ ਆ ਵੀਰੇ।
ਤੇ ਕੱਟੀ ਬਹੁਤ ਜ਼ਿਆਦਾ ਚੰਗੀ ਤੇ ਚੋਣ ਚਾਣ ਬਹੁਤ ਸਾਫ਼ ਨਿਕਲੀ ਝੋਟੀ।
ਠੀਕ ਆ, ਠੀਕ ਆ। ਇੱਕ ਅੱਧੇ ਡੰਗ ਰਾਤੀ ਇੱਕ ਅੱਧੇ ਡੰਗ ਦੀ ਹੋਈ ਚਵਾਈ ਹਜੇ।
ਬਾਕੀ ਸਵੇਰੇ ਚਵਾਈ ਕੀਤੀ ਸੰਧੂ ਸਾਹਿਬ, ਰਾਤੀ ਨਹੀਂ ਕੀਤੀ, ਚਲੋ ਹਨੇਰੇ ਸੂਈ ਸੀ।
ਹਨੇਰੇ ਸੂਈ, ਮਾਰਨਿੰਗ ਹੋਈ ਆ, ਪਹਿਲੇ ਟਾਈਮ ਦੀ ਚਵਾਈ।
ਹਾਂਜੀ ਹਾਂਜੀ ਹਾਂਜੀ, ਚਵਾਈ ਦੀ ਬੜੀ ਸਾਫ਼ ਸੁਥਰੀ, ਥਣ ਥੁਣ ਬੜਾ ਚੰਗਾ ਵਿਰਲਾਂ ਦੇ ਲੱਗਾ ਵਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਆਹ ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰੋ, ਸੁਬਾਹ ਵੀਰਾਂ ਦਾ ਵੀ ਦੂਜਾ ਮੰਨਿਓ।
ਬਿੱਲੀ ਮਣਕੀ ਆਖਿਆ ਸੰਧੂ ਸਾਹਿਬ।
ਠੀਕ ਆ, ਬਿੱਲੀ ਮਨਕਣੀ ਅੱਖ ਆ ਗਈ ਆ, ਅਗਲੇ ਪੈਰਾਂ ਤੇ ਮਾੜਾ ਮੋੜ ਕੇ ਤੇ ਜਵਾਬ ਮਿਲੂਗਾ, ਮਗਰਲੇ ਪੈਰ ਧੋਤੇ ਆ, ਠੀਕ ਆ, ਲੱਤਾਂ ਮਗਰ ਵੇਖੋਗੇ ਪੈਰ ਧੋਤੇ ਆ। ਮਾਰਨਿੰਗ ਇੱਕ ਡੰਗ ਦੀ ਜਿਹੜੀ ਚਵਾਈ ਹਜੇ ਹੋਈ ਆ, ਕਿਉਂਕਿ ਰਾਤੀ ਲੇਟ ਹੀ ਸੂਈ ਆ। ਜੇਰ ਜੂਰ ਪਾਤੀ ਪੂਰੀ ਇਹਦੀ।
ਸੰਧੂ ਸਾਹਿਬ ਜੇਰ ਦੀ ਵੀਡੀਓ ਆਪਣੇ ਕੋਲ ਬਣੀ ਪਈ ਆ।
ਠੀਕ ਹੈ ਭਰਾ, ਠੀਕ ਆ, ਐਨ ਪੂਰੀ ਵਧੀਆ ਨਿਕਲੀ ਸਾਫ਼ ਨਾ ਚਵਾਈ ਚਬੀ ਦੀ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਆ। ਮੈਂ ਕਿਹਾ ਸੰਧੂ ਸਾਹਿਬ ਮੋਟੀ ਧਾਰ ਆਊਗੀ, ਚਵਾਈ ਦੀ ਬੜੀ ਖਰੀ ਆ। ਮੈਂ
ਲਓ ਵੀ ਇਧਰ ਹਵਾਨਾ ਵਾਲੇ ਬਾਅਦ ਭਰਾਵਾਂ ਨੂੰ ਦਿਖਾਈਏ ਆਪਾਂ, ਠੀਕ ਆ ਜੀ। ਲੇਵੇ ਲੂਵੇ ਦੀ ਬਣਤਰ ਬਹੁਤ ਸੋਹਣੀ ਆ, ਵੈਸੇ ਮੋਟੀ ਮੋਟੀ ਥਣ ਆ, ਥਣ ਗੁੱਲ ਪੂਰਾ ਕਾਇਮ ਆ।
ਬਹੁਤ ਜ਼ਿਆਦਾ ਹੀ ਥਣ ਚੰਗਾ ਲੱਗਾ ਮੈਨੂੰ।
ਲਓ ਜੀ, ਸੋ ਬੱਚੇ ਨੂੰ ਲਾ ਦਿੰਦੇ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਿੰਦੇ ਆ। ਕਈ ਵਾਰ ਆਨਲਾਈਨ ਵੀ ਭਰਾ ਆਪਣੇ ਸੌਦਾ ਕਰਦੇ ਆ, ਉਹ ਬਿਲਕੁਲ ਚਵਾਈ ਤੁਸੀਂ ਜ਼ਰੂਰ ਚੈੱਕ ਕਰ ਲਿਓ।
ਚੋਣ ਚੰਗੀ ਨਹੀਂ, ਮੈਂ ਵਿਰਲਾਂ ਵੰਡਾਂ ਬੜੀਆਂ ਜ਼ਿਆਦੀਆਂ ਜੇ।
ਇੱਕ ਵਾਰੀ ਕਰਨ ਮਾੜਾ ਫੇਰ ਮਾਰਦੀ ਧਾਰਾਂ, ਦੋ ਦੋ ਧਾਰਾਂ ਮਾਰਦੇ ਫਿਰ।
ਲਓ ਜੀ ਲਓ,
ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ, ਠੀਕ ਆ। ਓਕੇ ਓਕੇ, ਆ ਲਓ ਮਗਰਲੇ ਥਣਾਂ ਦੀ ਚਵਾਈ, ਠੀਕ ਆ। ਸੋ ਚੋਣ ਚਾਣ ਕਰਮ ਵਾਲੀ ਬਿਲਕੁਲ ਬੰਬੇ ਪਾਸ ਹੀ ਆ।
ਬਹੁਤ ਹੀ ਜ਼ਿਆਦੀ ਖਰੀ ਹੈ।
ਓਕੇ ਕਰਨ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਫਿਰ?
ਡਿਮਾਂਡ ਸੰਧੂ ਸਾਹਿਬ ਇੱਕ ਵਾਰੀ ਵਿਖਾ ਦਈਏ ਝੋਟੀ ਫੇਰ ਇੱਕ ਵਾਰੀ ਤੋਰ ਕੇ, ਡਿਮਾਂਡ ਜਾਇਜ਼ ਹੀ ਆ।
ਹਾਂ ਆ ਲਓ ਜੀ।
ਥਣ ਬੜਾ ਜ਼ਿਆਦਾ ਚੰਗਾ ਸੰਧੂ ਸਾਹਿਬ। ਵਿਰਲਾਂ ਵੰਡਾਂ ਬੜੀਆਂ ਝੋਟੀ ਦੇ।
ਸੋ ਬਾਕੀ ਨੀਲੀ ਦੇ ਵਿੱਚ ਆ, ਬਾਕੀ ਬਹੁਤ ਆਪਣੇ ਭੈਣ ਭਰਾ ਡਿਮਾਂਡ ਕਰਦੇ ਰਹਿੰਦੇ, ਖੜਵੇ ਪੁੱਠੇ ਦੀ ਆ, ਸਿੰਗਲ ਹੱਡੀ ਤੇ ਬਰੀਕੀ ਬਰੂਕੀ ਦੇ ਵਿੱਚ ਆ ਕਰਮਾਂ ਵਾਲੀ ਪੂਰੀ, ਠੀਕ ਆ ਜੀ। ਚਵਾਈ ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੱਤੀ ਹੈ ਵੀਰਾਂ ਨੂੰ। ਜਿੱਦਾਂ ਮਰਜ਼ੀ ਕੋਈ ਭਰਾ ਚੋ ਕੇ ਤਸੱਲੀ ਕਰੇ। ਅੱਜ ਦੂਜੇ ਟਾਈਮ ਦੀ ਜਿਹੜੀ ਦੂਜੇ ਡੰਗ ਦੀ ਚਵਾਈ ਅੱਜ ਸ਼ਾਮੀ ਹੋ ਜਾਊਗੀ, ਠੀਕ ਆ।
ਹਾਂਜੀ।
ਤੇ ਕੀ ਇਹਦਾ ਕਰਨ ਮੁੱਲ, ਕੀ ਡਿਮਾਂਡ ਰਹੂਗੀ ਵੀਰ?
ਸੰਧੂ ਸਾਹਿਬ, ਡਿਮਾਂਡ ਜੋ ਮਰਜ਼ੀ ਕਰੀ ਜਾਈਏ ਮੈਂਹ ਦੀ।
ਆ।
ਲੱਖ ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ।
ਕਸਰਾ ਕੁਸਰਾ ਕੱਢ ਕੇ ਦੇ ਦਈਏ ਪੂਰਾ।
ਸੰਧੂ ਸਾਹਿਬ ਵੇਖ ਲਓ, ਤੇਰਾ ਝੋਟੀ ਵਾਲੋ ਤੇ ਕੋਈ ਕਸਰ ਨਹੀਂ ਹੈਗੀ।
ਆਹੋ, ਰੇਟ ਵਾਲੇ ਬਣਾ ਛੱਡ ਕੇ ਥੋੜਾ ਬਹੁਤਾ ਹੈਗੀ, ਕੋਈ ਗੁੰਜਾਇਸ਼ ਕੱਢ ਦਈਏ।
98,000 ਦੀ ਝੋਟੀ ਦੇ ਦਾਂਗੇ।
98 ਦੀ।
ਹਾਂਜੀ।
ਲੈ 98 ਦੀ ਜਾਣ ਦੇ।
ਹਾਂਜੀ।
ਲਓ ਵੀ 98,000 ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ ਜੀ। ਲੈਣ ਦੇਣ ਵਾਲੇ ਰੇਟ ਹੀ ਪਾਵਾਂਗੇ, ਠੀਕ ਆ ਜੀ, ਕੋਈ ਨਜਾਇਜ਼ ਨਹੀਂ ਹੋਊਗਾ।
ਜੈ ਜੀ ਸੰਧੂ ਸਾਹਿਬ, ਆਪਾਂ ਮੁੱਲ ਕੋਈ ਬਹੁਤਾ ਨਹੀਂ ਰੱਖਿਆ।
ਮੁੱਲ ਉਹੀ ਆ ਵੀ ਜਿਹੜੇ ਲੈ ਲੈਣੇ ਆ, ਠੀਕ ਆ, ਰੇਟ ਉਹੀ ਪੈਣੇ ਆ ਵਿੱਚ।
ਹਾਂਜੀ ਹਾਂਜੀ, ਉਹ ਤਰ੍ਹਾਂ ਮੁੱਲ ਮੰਗਣ ਨੂੰ ਸੰਧੂ ਸਾਹਿਬ ਆਪਾਂ ਇੱਕ 10 15 ਹੀ ਕਰਦੇ ਆ।
ਆ
ਜਿਹੜੀ ਦੇਣੀ ਹੈ ਝੋਟੀ 98,000 ਦੀ ਦੇਣੀ, ਛੋੜ ਛੱਪਾ ਵਿੱਚੋਂ ਕਰਾਂਗੇ, ਕੋਈ ਭੈਣ ਭਰਾ ਫੋਨ ਲਾਵੇ।
98 ਦੀ ਆ। ਚੰਗੀ ਆ, ਚੰਗੀ ਆ ਝੋਟੀ ਵੀ ਚੰਗੀ ਆ।
ਹਾਂਜੀ ਹਾਂਜੀ।
ਸੋ ਨੀਲੀ ਦੀ ਆ, ਬਾਕੀ ਇਹ ਬੜੇ ਭਰਾ ਆਪਣੇ ਡਿਮਾਂਡ ਕਰਦੇ ਆ। ਅੱਗੇ ਸੈਕਿੰਡ ਨੰਬਰ ਤੇ ਆ ਗਈ ਏ ਭੋਡੀ।
ਭੋਡੀ ਹੈਗੀ ਸੰਧੂ ਸਾਹਿਬ, ਦੂਜਾ ਸੂਆ ਝੋਟੀ।
ਲਓ ਵੀ ਭੋਡੀ ਆ ਗਈ ਆ, ਠੀਕ ਆ ਜੀ। ਆਹ ਵੇਖੋ ਜੀ, ਕੋਈ ਖਤਰਾ ਨਹੀਂ ਕਰਮ ਵਾਲੀ ਨੂੰ, ਕੋਈ ਸਿੰਗ ਨਾ ਅੜ ਜੇ ਕੋਈ ਦੂਜਾ ਤੀਜਾ।
ਮੈਂ ਕਿਹਾ ਸੰਧੂ ਸਾਹਿਬ ਉਦਾਂ ਵੀ ਬਹੁਤੀ ਜ਼ਿਆਦੀ ਖਰੀ ਕੱਟੀ, ਭਾਵੇਂ ਇਦਾਂ ਵੇਖ ਲਓ, ਪੁੱਠੇ ਬੰਨੇ ਬਹਿ ਜਾਓ ਝੋਟੀ ਦੇ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਗੱਲ ਹੀ ਨਹੀਂ।
ਇਹਦਾ ਕਰਨ ਕੀ ਵੇਰਵਾ ਵੀਰ ਕੱਟੀ ਦਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਝੋਟੀ।
ਦੂਜਾ ਸੂਆ,
ਹਾਂਜੀ, ਕੋਈ 10-12 ਦਿਨ ਦੀ ਸੂਈ ਆ ਤੇ ਹੁਣ ਇਸ ਟਾਈਮ 10 ਕਿਲੋਆਂ ਤੋਂ ਤਾਂ ਦੁੱਧ ਰੈਡੀ ਆਪਣੇ ਕੋਲ।
ਠੀਕ ਹੈ ਭਰਾ। 10-12 ਦਿਨਾਂ ਦੀ ਸੂਈ, 10 ਕਿਲੋ ਦੁੱਧ।
ਹਾਂਜੀ, 10 ਕਿਲੋ ਦੁੱਧ ਰੈਡੀ ਹੈ ਝੋਟੀ ਦਾ।
ਮਗਰ ਕੀ ਕੱਟੀ ਦੇ?
ਮਗਰ ਕੱਟਾ ਆ ਗਿਆ ਜੀ।
ਮਗਰ ਕੱਟਾ। ਲਓ ਜੀ, ਦੂਜੇ ਸੂਏ ਝੋਟੀ ਵਿਖਾ ਰਿਹਾ ਭਰਾਵਾਂ ਨੂੰ, ਅਰਲੀ ਕਰਕੇ ਥਣ ਆ, ਵਿਰਲ ਬੁਰਲ ਚਾਰੇ ਥਣਾਂ ਦੀ ਮੇਰੇ ਭਰਾ ਮਾਰੋ ਨਿਗਾ।
ਹਾਂਜੀ ਹਾਂਜੀ। ਮੈਂ ਕਿਹਾ ਸੰਧੂ ਸਾਹਿਬ ਬਹੁਤ ਹੀ ਜ਼ਿਆਦੀ ਸੀਲ, ਇੱਧਰ ਵੇਖ ਲਓ, ਇਦਾਂ ਬੈਠੇ ਰਹੋ ਕੱਟੀ
ਆਹ ਕਰੋ ਚੈੱਕ, ਵੇਖੋ ਸਫਾਈਆਂ ਕਰਮਾਂ ਵਾਲੀ।
ਕਾਲੀ ਕਾੜਿਆ। ਹਾਂਜੀ ਹਾਂਜੀ।
ਪਿੱਠ ਪੁੜਾ ਵੇਖੋ ਮੇਰੇ ਭਰਾ, ਸਿੰਗਲ ਹੱਡੀ ਆ, ਬਰੀਕ ਬਿਲਕੁਲ ਪਤਲਾ ਪਿੰਡਾ। ਦੂਜਾ ਸੂਆ ਇਹ ਝੋਟੀ ਆ ਤੇ ਸਿਰੋਂ ਭੋਡੀ ਆ ਕਾਫੀ। ਚਲੋ ਭਰਾ ਇਹ ਵੀ ਡਿਮਾਂਡ ਕਰਦੇ ਰਹਿੰਦੇ ਆ ਹਰੇਕ ਚੀਜ਼ ਦੀ, ਹਰੇਕ ਭਰਾ ਨੂੰ ਡਿਮਾਂਡ।
ਭੋਡੀ ਮੈਂ ਸੰਧੂ ਸਾਹਿਬ ਮਿਲਦੀ ਬਹੁਤ ਘੱਟ ਆ, ਨਾ ਸਿੰਗੜਾ ਆਉਣ ਦਾ ਡਰ, ਨਾ ਕੋਈ ਭਿੜਨ ਦਾ ਡਰ ਇਹਨੂੰ।
ਹਾਂ, ਸੋ ਦੂਜੇ ਸੂਏ ਝੋਟੀ ਆ ਸਾਹਮਣੇ ਵੇਖੋ ਮੇਰੇ ਭਰਾ, ਠੀਕ ਆ। ਮਗਰ ਕੱਟਾ ਆ ਗਿਆ ਤੇ ਮੇਲ ਕਾਫ ਆਹ ਦੇਖੋ।
ਆ ਬੰਦ ਬੱਚਾ, ਆ ਵੇਖੋ ਸੰਧੂ ਸਾਹਿਬ,
ਲੈ ਵੀ
ਵਿਰਲਾ ਵੰਡਾ ਝੋਟੀ ਦੇ ਬਹੁਤ ਜ਼ਿਆਦੀਆਂ ਚੰਗੀਆਂ ਨੇ।
ਥਣ ਬਹੁਤ ਵਧੀਆ ਲੱਗਾ, ਵੇਖੋ ਵਿਰਲ।
ਸੰਧੂ ਸਾਹਿਬ ਗਾੜ ਬੜੀ ਹੈ ਝੋਟੀ ਦੀ,
ਹਾਂ ਲੈ
ਚਵਾਈ ਦੀ ਬਹੁਤ ਜ਼ਿਆਦੀ ਚੰਗੀ ਕੱਟੀ।
ਲਓ ਵੀ ਪੂਰੀ ਸਵਾਦੀ ਚਵਾਈ ਲੱਗੀ ਕਰਮਾਂ ਵਾਲੀ ਨੂੰ। ਵੇਖੋ ਮੇਰੇ ਭਰਾ 5-5 7-7 ਇੰਚ ਦੇ ਥਣ ਲੱਗਾ, ਚਾਰੇ ਥਣ ਬੜੀ ਚੰਗੀ ਵੰਡ ਸਪੇਸ ਤੇ 10 ਕਿਲੋ ਇਸ ਵਕਤ ਦੁੱਧ ਆ, 10-12 ਦਿਨਾਂ ਦੀ ਸੂਈ ਥੱਲੇ। ਝੋਟੀ ਤੋੜ ਕੇ ਦਿਖਾਉਣੇ ਆ ਭਰਾਵਾਂ ਨੂੰ, ਕੱਦ ਕੁੱਦ ਵੱਡਾ ਝੋਟੀ ਦਾ, ਲੰਬੀ ਲੰਬੀ ਵੀ ਕਾਫੀ ਹੈ, ਲੰਬਾਈ ਕਰੋ ਚੈੱਕ, ਠੀਕ ਆ ਜੀ।
ਸੰਧੂ ਸਾਹਿਬ ਕੱਦ ਵਾਲੀ ਝੋਟੀ ਕੋਈ ਨਿੱਕੀ ਜੀ ਨਾ ਸਮਝੇ ਭੈਣ ਭਰਾ, ਕੱਦ ਬੜਾ ਝੋਟੀ ਦਾ।
ਆਹ ਪੂਰਾ ਕੱਦ ਹੈ ਕਿ?
ਮੈਂ ਕਿਹਾ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ।
ਹਾਂ,
ਇਧਰ ਵੇਖੋ, ਮੂੰਹ ਦੀ ਬੜੀ ਕੱਟੀ ਕੱਚੀ ਆ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਮਸਾਲਾ ਦਿੰਦਾ ਰਹੇ।
ਲੈ ਵੀ। ਹਾਂ, ਮੂੰਹ ਦੀ ਕੱਚੀ ਬਿਲਕੁਲ ਹੈ, ਪੋਲੀ ਹੈ।
ਬਹੁਤ ਜ਼ਿਆਦਾ ਚੰਗੀ ਕੱਟੀ।
ਦੰਦੀ ਦੁੰਦੀ ਮੈਨੂੰ ਤਾਂ ਛਿੱਗੀ ਹੈ ਕਿਵੇਂ, ਵੇਖੀ ਮਾੜਾ ਜਿਹਾ। ਛੇਕ ਦੇ ਦੰਦ ਹਾਂ, ਕੰਨੀਆਂ ਬਰਾਬਰ ਕਰਦੀ ਹੋਣੀ ਅਜੇ।
ਛਿੱਗੀ ਆ ਸੰਧੂ ਸਾਹਿਬ, ਛਿੱਗੀ ਆ। ਹਾਂਜੀ, ਬਰਾਬਰੀ ਤਾਂ ਕਰਨ ਡਈ ਆ, ਛਿੱਗੀ ਲਾ ਲੇ ਕੋਈ ਜਵਾਨ ਲਾ ਲੇ ਭੈਣ ਭਰਾ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਕਾਫੀ ਖੂਬਸੂਰਤ ਚੰਗੀ ਝੋਟੀ ਦੋਸਤੋ ਸਾਹਮਣੇ ਤੁਸੀਂ ਦੇਖ ਰਹੇ।
ਕੱਦ ਵਜਨ ਵਾਲੀ ਸੰਧੂ ਸਾਹਿਬ ਝੋਟੀ।
ਕੱਦ ਵਜਨ ਵਾਲੀ ਆ, ਚੋਣ ਚਾਣ ਚੰਗੀ ਆ।
ਹਾਂਜੀ ਹਾਂਜੀ
ਮੇਨ ਗੱਲ ਇਹੋ ਹੀ ਹੁੰਦੀ ਆ, ਠੀਕ ਆ ਜੀ, ਕਿਸੇ ਭਰਾ ਨੂੰ ਵੀ ਚਵਾਈ ਦਾ ਪਸ਼ੂ ਚਲ ਮਾੜਾ ਨਾ ਹੋਵੇ।
ਹਾਂਜੀ
ਉਹ ਸਾਰੇ ਵੀਰਾਂ ਨੂੰ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਦਿਖਾ ਰਹੇ ਆ।
ਹਾਂਜੀ।
ਅਰਲੀਆਂ ਵਰਗੇ ਥਣਾਂ ਤੇ 10 ਕਿਲੋ ਦੁੱਧ 10 ਦਿਨਾਂ ਦੀ ਸੂਈ ਥੱਲੇ। ਤੇ ਹਾਂ ਠੀਕ ਹੈ, ਠੀਕ ਹੈ, ਬਿੰਦੀਆਂ ਬਟਨਾਂ ਵਾਲਾ ਲੇਵਾ ਲੈ।
ਥਣ ਲੇਵਾ ਬੜਾ ਜ਼ਿਆਦਾ ਖਬਰਦਾਰ ਸੰਧੂ ਸਾਹਿਬ।
ਇਹਦਾ ਕਰਨ ਕੀ ਮੁੱਲ, ਕੀ ਡਿਮਾਂਡ ਰਹੂਗੀ?
ਡਿਮਾਂਡ ਸੰਧੂ ਸਾਹਿਬ ਇਹਦੀ ਵੀ ਜਾਇਜ਼ ਹੀ ਆ, ਮੁੱਲ 1.5 ਦਾ ਕਰਦੇ ਆ, ਇਹ ਵੀ 98 ਦੇ ਦਈਏ ਝੋਟੀ।
ਹਾਂ ਨਾ ਜੈਸ ਨੂੰ। ਹਾਂਜੀ, 98 ਦੀ
ਕਰ ਦਈਏ ਛੋਟੇ ਛਾਪਾ ਥੋੜਾ ਬਹੁਤਾ।
ਮੈਂ ਨਾ ਕਰ ਦਈਏ ਛੋਟਾਂ ਛਾਟਾਂ ਖੁੱਲੀਆਂ।
ਇਹ 95 ਦੀ ਦੇ ਦਾਂਗੇ ਸੰਧੂ ਸਾਹਿਬ ਝੋਟੀ, 95 ਦੀ ਦੇ ਦਾਂਗੇ, ਦੇ ਦਾਂਗੇ ਸੰਧੂ ਸਾਹਿਬ।
95 ਦੀ, 95 ਦੀ ਦੇ ਦੇ ਕੋਈ ਨਹੀਂ। ਲਓ ਵੀ ਕੱਟੀ 95,000 ਦੀ ਮਿਲ ਜੂਗੀ ਭਰਾਵਾਂ ਨੂੰ, ਭੋਡੀ ਝੋਟੀ ਆ। ਬਾਕੀ ਚੋਣ ਚਾਣ ਚੰਗੀ ਆ ਮੇਰੇ ਭਰਾ, ਕਿਤੇ ਨਾ ਕਿਤੇ ਚਲੋ 2000 4000 ਰੁਪਈਆ ਵੱਧ ਲਾਓ, ਚੰਗਾ ਪਸ਼ੂ ਤੁਹਾਨੂੰ ਖਰੀਦੋ, ਠੀਕ ਆ ਜੀ।
ਸੰਧੂ ਸਾਹਿਬ ਬਹੁਤ ਹੀ ਖਰੀ ਜਿਆਦੀ ਕੱਟੀ।
ਤੇ ਅੱਗੇ ਨੈਕਸਟ ਤੁਹਾਨੂੰ ਵਿਖਾਉਣੇ ਅਗਲੀ ਮੱਝ, ਇਹ ਵੀ ਕਰਮਾਂ ਵਾਲੀ ਸੂਈ ਆ।
ਨਹੀਂ ਸੰਧੂ ਸਾਹਿਬ, ਇਹ ਗੱਬਣ ਜੇ, ਗੱਬਣ ਤਿਆਰ ਬਿਲਕੁਲ ਸੂਇਆਂ ਵਰਗੀ ਆ, ਰਾਤ ਨੂੰ ਸੂਪੇ ਸਵੇਰੇ ਸੂਪੇ ਆ।
ਇਹ ਗੱਬਣ ਲੈ ਕੰਮ ਫਿਰ ਸੂਇਆਂ ਵਾਲਾ ਹੀ ਆ ਕਿ।
ਹਾਂਜੀ ਹਾਂਜੀ, ਵਜਨ ਵਾਲੀ ਮੈਂਹ ਪੂਰੀ ਵੱਡੀ।
ਉੱਪਰੋਂ ਵੀ ਸਿੰਗਲ ਹੱਡੀ ਆ, ਦੇਖੋ ਪਿੱਠ ਪੁੜਾ ਲੱਗਾ ਕਰਮਾਂ ਵਾਲੀ ਨੂੰ, ਚੌੜੀ ਧੌੜੀ ਆ, ਕਾਫੀ ਵਜਨ ਲੋਡ ਵਾਲੀ ਆ।
ਹਾਂਜੀ ਹਾਂਜੀ, ਇਧਰੋਂ ਪੁੱਤ।
ਤੇ ਥੱਲਿਓਂ ਥੱਬਾ ਕਰਮਾਂ ਵਾਲੀ ਵਾਲੀ ਫਿਰਦੀ ਆ, ਲੇਵੇ ਦੀ ਕੁਆਲਿਟੀ ਚੰਗੀ ਆ, ਠੀਕ ਆ।
ਸੰਧੂ ਸਾਹਿਬ ਓਨੀ ਗਾਂ ਨੂੰ ਤੇ ਓਨੀ ਪਛਾਣ ਨੂੰ ਮੈਂਹ ਆ। ਆਹ ਨਾੜਾਂ ਵਿਖਾ ਦਿਓ ਮਾੜੀਆਂ ਜਿਹੀਆਂ, ਚਲੋ ਗੱਬਣ ਮੈਂਹ ਆਵੇ, ਨਾੜ ਬੜੀ ਮੋਟੀ ਹੈ ਲੇਵੇ ਦੇ ਵਿੱਚ।
ਲਓ ਜੀ, ਬਾਕੀ ਥਣ ਥੁਣ ਵੇਖੋ ਮੇਰੇ ਭਰਾ, ਠੀਕ ਆ ਜੀ, ਲੇਵਾ ਪੂਰਾ ਸਫਾਈ ਵਾਲਾ, ਸਾਫ ਸੁਥਰੀ ਮੱਝ ਆ।
ਲੋ ਜਾ ਪੁੱਤ।
ਤੇ ਸੂਆ ਕਿਵੇਂ, ਤੀਜਾ ਕਿ ਕਿਵੇਂ?
ਸੰਧੂ ਸਾਹਿਬ ਕੋਈ ਤੀਜਾ ਮੰਨ ਲੇ, ਕੋਈ ਜੋ ਮਰਜ਼ੀ ਮੰਨ ਲੇ, ਪਰ ਹੈ ਮੈਂਹ ਤੀਜੇ ਹੀ ਆ।
ਹਾਂ
13-14 ਕਿਲੋ ਦੀ ਗਾਰੰਟੀ ਮੈਂਹ ਦੀ ਆਈ, ਭਾਵੇਂ ਕੋਈ ਭੈਣ ਭਰਾ ਸਾਈ ਪਾ ਦੇ ਨਾ, ਸੂਈ ਮੈਂਹ ਫੜ ਕੇ ਲੈ ਜੇ ਆਪਣੇ ਘਰੋਂ।
ਠੀਕ ਹੈ ਭਰਾ।
ਹਾਂਜੀ ਸੰਧੂ ਸਾਹਿਬ,
ਲਓ ਵੀ ਤੀਜਾ ਸੂਆ ਦੋਸਤੋ ਇਸ ਮੈਂਹ ਨੇ ਸੂਣਾ, ਤਿਆਰੀ ਕੰਪਲੀਟ ਕਰੀ ਬੈਠੀ ਆ ਕਰਮਾਂ ਵਾਲੀ। ਅੱਜ ਸੂਪੇ, ਰਾਤੀ ਸੂਪੇ, ਮਾਰਨਿੰਗ ਕੱਲ ਨੂੰ ਸੂਪੇ, ਠੀਕ ਆ ਜੀ।
ਵਜਨ ਬੜਾ ਮੈਂਹ ਦਾ,
ਵਜਨ ਲੋਡ, ਵਜਨ ਵਜੂਦ ਚੈੱਕ ਕਰੋ ਕਰਮਾਂ ਵਾਲੀ ਨੂੰ। ਵੇਖੋ ਮੇਰਾ ਭਰਾ ਫੱਬੀ ਖਲੋਤੀ ਆ ਪੂਰੀ, ਤਿਆਰੀਆਂ ਤੇ ਆ। ਚਲੋ ਕੋਈ ਦਿਹਾੜੀ ਡੰਗ ਕੱਢ ਗਈ ਹੋਰ ਵੀ ਵਧੀਆ ਗੱਲ ਆ, ਵੈਸੇ ਅੱਜ ਭਲਕ ਤੱਕ ਆਈ ਖਲੋਤੀ ਆ, ਠੀਕ ਆ। ਸੋ ਤੀਜਾ ਸੂਆ, ਚਾਰੇ ਥਣ ਵਿਰਲ ਬੁਰਲ ਚੰਗੇ ਆ।
ਚਵਾ ਬੜਾ ਸੰਧੂ ਸਾਹਿਬ ਮੈਂਹ ਦਾ।
ਹਾਂ, ਬਾਕੀ ਕਰਨ ਵੀਰੇ ਪਿੱਛੇ ਭਾਰ ਦੀ ਗਰੰਟੀ ਤਸੱਲੀ ਆ।
ਸੰਧੂ ਸਾਹਿਬ ਉਹ ਫੁੱਲ ਗਾਰੰਟੀ ਆਪਣੀ।
ਇੱਕ ਵਾਰੀ ਹੋਰ ਘੁਮਾਇਓ ਮਾੜਾ ਜਿਹਾ।
ਲਓ ਜੀ,
ਆ ਲੈ।
ਭਾਰ ਪਿੱਛੇ ਦੀ ਆਪਣੀ ਫੁੱਲ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊ ਸੰਧੂ ਸਾਹਿਬ।
ਲਓ ਵੀ ਗੱਬਣ ਮੱਝ ਵਿਖਾ ਰਹੇ ਆ ਭਰਾਵਾਂ ਨੂੰ, ਵਜਨ ਲੋਡ ਵਾਲੀ ਆ, ਫੁੱਲ ਲੋਡਡ, ਭਾਰੀ ਸਰੀਰਕ ਬਣਤਰ, ਪੁੱਠਾ ਪਾਠਾ ਬਹੁਤ ਸੋਹਣਾ ਚੌੜਾ।
ਕੱਦ ਬੜਾ ਸੰਧੂ ਸਾਹਿਬ, ਵਜਨ ਬੜਾ ਮੈਂਹ ਦਾ।
ਹਾਂ, ਆਹ ਫੇਸ ਵਿਖਾਈਏ ਮਾੜਾ ਜਿਹਾ, ਆਹ ਦੇਖੋ,
ਉਹ ਵਿਖਾ ਦਿਓ ਇੱਧਰ ਆ ਪੁੱਤ।
ਅੱਖਾਂ ਦੋਵੇਂ ਬਿੱਲੀਆਂ ਆ ਗਈਆਂ।
ਹਾਂਜੀ ਹਾਂਜੀ ਸੰਧੂ ਸਾਹਿਬ ਬਿੱਲੀ।
ਲਓ ਜੀ, ਬਾਕੀ ਪੱਧਰ ਪੁੱਧਰ ਬਹੁਤ ਜ਼ਿਆਦੀ ਆ ਬੈਕ ਸਾਈਡ ਤੋਂ। ਲੇਵੇ ਦੀ ਮੇਰੇ ਭਰਾ ਜੇਕਰ ਕੁਆਲਿਟੀ ਦੀ ਗੱਲ ਕਰੀਏ, ਪੱਧਰੀ ਆ ਬੈਕ ਸਾਈਡ ਤੋਂ, ਕੋਈ ਸਾਈਡ ਕੋਈ ਬਾਈ ਦਾ ਨਹੀਂ ਵਿੱਚ ਵਲ ਛਾਲ ਹੈਗਾ ਗਾ।
ਸੰਧੂ ਸਾਹਿਬ, ਬਹੁਤ ਜ਼ਿਆਦੀ ਖਰੀ ਹੈ ਮੈਂਹ ਦੀ।
ਹਾਂ, ਮਾੜਾ ਹਿਲਾਇਓ।
ਲਓ ਜੀ।
ਆ ਲੈ।
ਥਣ ਲੇਵੇ ਦੀ ਬੜੀ ਸਾਫ ਆ ਮੈਂਹ, ਕੋਈ ਉਹੋ ਜੀ ਗੱਲ ਨਹੀਂ।
ਫੁੱਟ ਚੌੜੀ ਆ ਮਗਰੋਂ ਕਰਮਾਂ ਵਾਲੀ, ਠੀਕ ਆ।
ਸੰਧੂ ਸਾਹਿਬ, ਬਹੁਤ ਹੀ ਜ਼ਿਆਦੀ ਦੁੱਧ ਵੀ ਮੈਂਹ 13-14 ਕਿਲੋ ਹੀ ਭਰੂਗੀ।
ਵੇਖੋ। ਹਾਂ, ਆਹ ਵੇਖੋ ਮੇਰੇ ਭਰਾ, ਡਿਜ਼ਾਈਨ ਕਰੋ ਚੈੱਕ ਲੇਵੇ ਦਾ। ਫੈਸ਼ਨ ਫੂਸ਼ਨ ਮੈਂਹ ਤਾਂ ਚੰਗਾ, ਤੀਜਾ ਹੀ ਸੂਆ ਕਰਮ ਵਾਲੀ ਤਿਆਰੀ ਤੇ।
ਅਜੇ ਕੋਈ ਉਹੋ ਜਿਹੇ ਡੋਕੇ ਨਹੀਂ ਪਾਏ ਸੰਧੂ ਸਾਹਿਬ ਮੈਂਹ ਨੇ। ਜਦੋਂ ਥਣ ਥੁਣ ਬਣਾਇਆ, ਵੇਖਿਓ ਕਿੱਦਾਂ ਫੱਬਦੀ ਮੈਂਹ ਥੱਲੇ ਜਦੋਂ ਮੈਂਹ ਨੇ ਬੱਚਾ ਰੱਖਿਆ।
ਹਾਂ, ਤੇ ਚੰਗੀ ਬਣ ਗਈ ਆ।
ਬੜੀ ਬਣ ਚੰਗੀ ਗਈ ਸੰਧੂ ਸਾਹਿਬ, ਅਜੇ ਵੀ ਜੇ ਦਿਹਾੜੀ ਡੰਗ ਮੈਂਹ ਲੈ ਗਈ ਨਾ ਖਿੱਚ ਕੇ, ਬਹੁਤ ਜ਼ਿਆਦਾ ਚੰਗੀ ਬਣ ਜਾਊਗੀ ਮੈਂਹ ਥੱਲੇ।
ਆਹ। ਚਲੋ ਉਮੀਦ ਚੰਗੀ ਆ।
ਹਾਂਜੀ ਹਾਂਜੀ।
ਇਹਦਾ ਕਰਨ ਮੁੱਲ ਕੀ ਰੱਖਿਆ ਭਰਾ?
ਇਹਦਾ ਸੰਧੂ ਸਾਹਿਬ ਮੁੱਲ ਉਤਰਾ 1 ਵੀ 15 ਹੀ ਕਰਦੇ ਆ।
ਆਹ।
ਆਪਾਂ 1.5 ਦੀ ਮੈਂਹ ਦੇ ਦੇਣੀ ਹੈ।
ਇੱਕ ਪੰਜ ਦੀ?
ਹਾਂਜੀ।
ਠੀਕ ਹੈ ਭਰਾ। ਲਓ ਵੀ 1 ਲੱਖ 5 ਦੀ ਵੀਰਾਂ ਦਾ ਫਾਈਨਲ ਦੇ ਦਾਂਗੇ।
ਹਾਂਜੀ ਸੰਧੂ ਸਾਹਿਬ।
ਕੋਈ ਕੱਢ ਦਈਏ, ਕਰ ਦਈਏ ਮਾਣ ਤਾਨ।
2000 ਛੱਡ ਦਾਂਗੇ, ਤਿੰਨ ਦੀ ਮੈਂ ਦੇ ਦਾਂ, ਤਿੰਨ ਦੀ ਦੇ ਦਾਂਗੇ ਮੈਂ।
ਤਿੰਨ ਦੀ? ਲਓ ਵੀ ਇੱਕ ਤਿੰਨ ਦੀ ਮਿਲ ਜੂ ਮੇਰੇ ਭਰਾਵਾਂ ਨੂੰ, ਠੀਕ ਆ ਜੀ।
ਸੰਧੂ ਸਾਹਿਬ, ਵਜਨ ਵਾਲੀ ਮੈਂਹ ਆ, ਕੋਈ ਛੋਟੀ ਮੈਂਹ ਸਮਝ ਕੇ ਨਾ ਆਵੇ ਭੈਣ ਭਰਾ, ਦੁੱਧ ਵਾਲੀ ਮੈਂਹ ਆ।
ਹਾਂ
ਆ ਵੇਖ ਲਿਓ, ਨਾੜਾਂ ਬੜੀਆਂ ਲੇਵੇ ਚ।
ਬਾਕੀ ਵੇਣ ਵੂਣ ਕਾਫੀ ਜ਼ਿਆਦੀ ਤੁਹਾਨੂੰ ਚੱਡੇ ਉੱਪਰ ਦਿਖਾਈ ਦਊਗੀ।
ਹਾਂਜੀ ਹਾਂਜੀ।
ਚਲੋ ਚੰਗੇ ਦੁੱਧ ਵਾਲੇ ਪਸ਼ੂਆਂ ਦੀ ਨਿਸ਼ਾਨੀ ਆ। 1,03,000 ਦੀ ਫਾਈਨਲ।
ਹਾਂਜੀ।
ਇੱਧਰ ਇੱਕ ਮੱਝ ਵਿਖਾ ਦਿੰਦੇ ਆ ਵੀ ਤਾਜੀ ਸੂਈ ਆ, ਤੇ ਇਹਦਾ ਕਰਨ ਕੀ ਵੇਰਵਾ ਜੀ?
ਇਹ ਸੰਧੂ ਸਾਹਿਬ ਕੋਈ ਤੀਜਾ ਵੀ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ, ਮਗਰ ਇਹਦੇ ਕੱਟਾ, ਇਹ 10 ਕੁ ਦਿਨਾਂ ਦੀ ਸੂਈ ਆ।
ਆਹ।
10 ਕਿਲੋ ਤੋਂ ਬਾਹਰ ਇਹਦੇ ਕੋਲ ਵੀ ਦੁੱਧ ਤਿਆਰ ਆ ਹੁਣ।
ਦਸਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਆ ਗਿਆ, ਮਗਰ ਕੱਟਾ ਆ ਗਿਆ, ਠੀਕ ਆ ਜੀ।
10 ਹੀ ਮੰਨੇ ਕੋਈ। ਹਾਂਜੀ। ਕੱਟਾ ਆ ਗਿਆ ਸੰਧੂ ਸਾਹਿਬ। ਹਾਂਜੀ।
ਇਹਦੇ ਮਗਰ ਮੇਲ ਕਾਫ ਆ ਤੇ 10 ਦਿਨਾਂ ਦੀ ਸੂਈ ਮਿਲਾਓ ਤੁਸੀਂ ਤੇ 10 ਹੀ ਕਿਲੋ ਦੁੱਧ ਦਸੋਂ ਬਾਹਰ ਹੀ ਹੋਊਗਾ।
ਹਾਂਜੀ, 10 ਤੋਂ ਬਾਹਰ ਹੀ ਸੰਧੂ ਸਾਹਿਬ, ਕੋਈ 10 ਹੀ ਮੰਨੇ ਭੈਣ ਭਰਾ।
ਆਹ ਮਾਰੋ ਨਿਗਾਹ, ਠੀਕ ਆ ਜੀ। ਬਾਕੀ ਆਹ ਫੇਸ ਫੂਸ ਕੁਆਲਿਟੀ ਇਹਦੀ, ਅਡਰ ਦੀ, ਆਹ ਲੇਵੇ ਦੀ ਆਹ ਕੁਆਲਿਟੀ ਕਰ ਲਓ ਚੈੱਕ। ਬਾਕੀ ਗਾਰਡ ਤੁਸੀਂ ਦੇਖੋਗੇ ਸਟਾਰਟਿੰਗ ਤੇ ਬੈਕ ਸਾਈਡ ਬਿਲਕੁਲ ਤੂ ਦੇ ਨਾਲ ਜਿਹੜਾ ਦੋਸਤੋ ਲੇਵਾ ਲਾਈ ਫਿਰਦੀ ਕਰਮਾਂ ਵਾਲੀ। ਅਜੇ 3 ਕੁ ਵਜੇ ਦਾ ਟਾਈਮ ਆ। ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਆ?
ਸੰਧੂ ਸਾਹਿਬ, ਉਤਰਾਂ ਤੇ ਚਲੋ ਆਪਾਂ 6:30 ਵਜੇ ਚੋਈ ਦੀਆਂ ਵਾ, ਅੱਜ 4 ਵਜੇ ਚੋਈਆਂ ਵੀਡੀਓ ਬਣਾਉਣ ਕਰਕੇ।
ਹਾਂ
ਕਿਉਂ ਭੈਣ ਭਰਾ ਨੂੰ ਵੀ ਪਤਾ ਹੁੰਦਾ ਵਾ ਵੀ ਥੋੜਾ ਜਿਹਾ ਡੰਗਰ ਥੱਲਿਓਂ ਟਾਈਮੋ ਟਾਈਮ ਹੋਏ ਫੇਰ ਹੀ ਦੇਖਦਾ ਵਾ।
ਠੀਕ ਆ, ਬਣਿਆ ਬੁਣਿਆ ਹੋਵੇ, ਹਾਂ ਸੋਹਣਾ ਲੱਗਦਾ ਪਸ਼ੂ ਵੈਸੇ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਵੀਰੇ ਕਰਨ ਇੱਕ ਵਾਰੀ ਜਾਂ ਤੁਹਾਨੂੰ ਬੱਚਾ ਲਾ ਦਈਏ ਪਹਿਲਾਂ, ਜੇ ਧਾਰਾਂ ਮਾਰ ਕੇ ਵਿਖਾਉਣੀਆਂ ਤੇ ਇਹ ਵੀ ਨਾਲੇ ਪਾਸ ਪੂਸ ਹੋ ਜੂਗੀ ਥਣਾਂ ਦੀ ਕਰਮਾਂ ਵਾਲੀ, ਠੀਕ ਆ ਜੀ।
ਲਓ ਬੱਚਾ ਲਾ ਦਿੰਦੇ, ਵਿਖਾ ਦਿੰਦੇ
ਸੋ
ਸੰਧੂ ਸਾਹਿਬ, ਚਵਾਈ ਦੀ ਮੈਂਹ ਕੋਈ ਮਾੜੀ ਨਾ ਹੋਊਗੀ ਆਪਣੀ ਸੂਈ।
ਠੀਕ ਆ। ਲਓ ਵੀ ਇਹ ਦੋਸਤੋ ਬਿਲਕੁਲ ਸਾਰੇ ਭੈਣ ਭਰਾਵਾਂ ਦੇ ਬਿਲਕੁਲ ਹਰੇਕ ਭਰਾ ਦੇ ਸ਼ੌਂਕ ਨੂੰ ਜਾਂ ਖਰੀਦ ਨੂੰ ਮੁੱਖ ਰੱਖ ਕੇ ਧਾਰਾਂ ਮਰਵਾ ਰਹੇ ਆ।
ਸੰਧੂ ਸਾਹਿਬ, ਬਹੁਤ ਹੀ ਜ਼ਿਆਦੀਆਂ ਚਵਾਈ ਦਾ ਡੰਗਰ ਨਾ ਕੋਈ ਮਾੜਾ ਲਵਾਂਗੇ।
ਲਓ ਵੀ ਅਗਲੇ ਪਿਛਲੇ ਥਣਾਂ ਦੀ ਚੋਣ ਮੇਰੇ ਭਰਾ ਚੈੱਕ ਕਰ ਲਓ, ਉਂਗਲ ਜਿੱਡੀ ਕਹਿ ਲਓ, ਗੂਠੇ ਜਿੱਡੀ ਕਹਿ ਲਓ, ਆਹ ਮੋਟੀ ਧਾਰ ਪੈਂਦੀ ਜੇ, ਠੀਕ ਆ ਜੀ। ਠੀਕ ਹੈ ਵੀਰੇ, ਠੀਕ ਹੈ ਕਰਨ, ਓਕੇ। ਲਓ ਵੀ ਠੀਕ ਆ ਜੀ। ਬਾਕੀ ਆਹ ਪਸਮ ਕੇ ਜਿਹੜਾ ਥਣਾਂ ਥੁਣਾ ਦਾ ਸਾਈਜ਼ ਸ਼ੇਪ ਆ, ਆਹ ਮੇਰਾ ਭਰਾ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ। ਮੋਟੀ ਨਾੜ ਆ, ਦੋਵਾਂ ਪਾਸੇ ਰੱਸੇ ਵਰਗੀ ਮਿਲਕ ਨਾੜ, ਠੀਕ ਆ। ਤੋਰ ਕੇ ਵਿਖਾਉਣੇ ਆ ਭਰਾਵਾਂ ਨੂੰ, ਬਥੇਰੇ ਤਸੱਲੀ ਹੋ ਜਾਊਗੀ। ਮਾਰਨਿੰਗ 4 ਕੁ ਵਜੇ ਦੀ ਚਵਾਈ ਆ ਸਾਰੇ ਪਸ਼ੂਆਂ ਦੀ, ਉਹ ਵੀ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਹੁਣ ਵੀ ਤਕਰੀਬਨ ਕੋਈ 3-4 ਟਾਈਮੋ ਟਾਈਮ ਜਿਹੜਾ ਸਮਾਂ ਆਉਂਦਾ ਜਾਂਦਾ ਨੇੜੇ।
ਠੀਕ ਹੈ। ਬਾਕੀ ਕਰਨ ਚਵਾਈ ਵੀਰ ਧਾਰਾਂ ਧੁਰਾਂ ਬਰਾਬਰ ਰਹੀ ਅਗਲੇ ਪਿਛਲੇ ਦੀ?
ਸੰਧੂ ਸਾਹਿਬ ਇੱਕੋ ਜੀ, ਕੋਈ ਧਾਰ ਦੀ ਵਾਧ ਘਾਟ ਨਾ ਹੋਊਗੀ, ਕੋਈ ਗੱਲਬਾਤ ਨਾ ਹੋਊਗੀ।
ਠੀਕ ਹੈ ਭਰਾ।
ਚੋਣ ਬਹੁਤ ਚੰਗੀ ਮੈਂ।
ਲਓ ਵੀ ਠੀਕ ਆ ਜੀ, ਕਰੋ ਗੱਲ ਮੇਰੇ ਭਰਾ, ਠੀਕ ਆ। ਸੋ 10 ਕਿਲੋ ਮੰਨ ਕੇ ਲੈ ਜਾਓ ਮੇਰੇ ਵੀਰ, ਠੀਕ ਆ ਜੀ।
10 ਕਿਲੋ ਸੰਧੂ ਸਾਹਿਬ ਰੈਡੀ ਆ, ਚਵਾ ਕੇ ਦੇਵਾਂਗੇ, ਕੋਈ ਭੈਣ ਭਰਾ ਆਵੇ ਆਪਣੇ ਘਰੇ।
ਠੀਕ ਹੈ, ਤੇ ਇਹਦਾ ਮੁੱਲ ਕੀ ਰੱਖਿਆ ਭਰਾ?
ਇਹ ਸੰਧੂ ਸਾਹਿਬ ਜਾਇਜ਼ ਹੀ ਆ।
ਹਾਂਜੀ।
ਆਪਾਂ ਇਹ 92,000 ਦੀ ਮੈਂ ਦੇ ਦਾਂਗੇ।
92 ਦੀ?
ਹਾਂਜੀ।
ਮਾਨ ਤਾਨ ਕਰਕੇ ਹੁੰਦੀ ਹੈ ਕੋਈ 90 ਉਧਰ ਕਿ ਨਹੀਂ?
ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ 90 ਚੋਂ, ਪਰ ਇਹ ਚੋਂ ਛੋੜ ਹੀ ਹੋਣੀ ਜੇ, ਕੋਈ ਜ਼ਿਆਦਾ ਭੈਣ ਭਰਾ ਖਿੱਚ ਨਾ ਕਰੇ।
ਠੀਕ ਆ। ਲਓ ਵੀ 90 ਦੋਸਤੋ 1000 ਵੀਰ ਦਾ ਮਾਨਤਾਨ ਕਰ ਦਿਆਂਗੇ, ਇੱਕ ਘੱਟ 90 ਦੀ ਦੇ ਵਿੱਚੋਂ ਛੋਟ ਆਂਦਾ ਖੁਸ਼ੀ ਨਾਲ ਕਰ ਦਿਆਂਗੇ।
ਹਾਂਜੀ। ਸੰਧੂ ਸਾਹਿਬ ਇਹਦਾ ਬੱਚਾ ਮਰ ਗਿਆ ਮੈਂ ਦਾ।
ਹਾਂਜੀ।
ਚਲੋ ਸੂਈ ਸਵਾਈ ਲਈ ਸੀ ਆਪਾਂ ਤੇ ਬੱਚਾ ਮਰਿਆ ਆਪਣੇ ਘਰੇ ਹੀ ਆ।
ਠੀਕ ਆ।
ਤੇ ਹੁਣ ਮੈਂ ਦੇ ਕੋਲ 9-10 ਕਿਲੋ ਦੁੱਧ ਤਿਆਰ ਆ।
ਓਕੇ।
ਪਰ ਚੋਂਦੇ ਆਪਾਂ ਟੀਕੇ ਤੇ ਜੇ, ਭੈਣ ਭਰਾਵਾਂ ਨੂੰ ਦੱਸ ਕੇ ਦੇਣੀ ਮਾੜਾ ਜਿਹਾ ਜੋੜ ਆਪਾਂ ਜੂੜ ਪਾ ਕੇ ਟੀਕਾ ਲਾ ਕੇ ਚੋਂਦੇ ਜੇ, ਕਿਉਂਕਿ ਤੁਹਾਡੇ ਸਾਹਮਣੇ ਮਾਲ ਬਹੁਤ ਜ਼ਿਆਦਾ ਵਾ ਤੇ ਇੰਨਾ ਟਾਈਮ ਨਹੀਂ ਆ ਵੀ ਚਲੋ ਆਪਾਂ ਪਹਾੜੇ ਦੇ ਕੋਸ਼ਿਸ਼ ਜ਼ਰੂਰ ਕਰਦੇ ਆ, ਪਰ ਟਾਈਮ ਥੋੜਾ ਜਿਹਾ ਘੱਟ ਹੁੰਦਾ, ਮਾਲ ਜ਼ਿਆਦਾ ਹੁਣ ਘੱਟੋ ਘੱਟ ਵੀ 25-30 ਡੰਗਰ ਆ।
ਇਹ ਪਹਿਲਾਂ ਹੀ ਦੱਸ ਦਈਏ ਹਨਾ। ਹਾਂ ਹਾਂ, ਹੁਣ ਉਧਰਲੇ ਪਾਸੇ ਘੱਟੋ ਘੱਟ 8-10 ਵਹਿੜਾਂ ਹੋਣੀਆਂ ਨੇ।
ਹਾਂਜੀ, ਜ਼ਿਆਦੀਆਂ ਹੀ ਆ ਸੰਧੂ ਸਾਹਿਬ, 15 ਦੇ ਵਹਿੜਾਂ ਹੀ ਹੋਣੀਆਂ ਤੇ ਆ ਮਈਆਂ ਵਾ ਕੁਝ।
ਹਾਂ ਸਹੀ ਆ। ਤੇ ਇਹਦਾ ਕੋਈ ਸੂਈ ਦਾ ਸਮਾਂ ਸੁਮਾ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ 20 ਦਿਨਾਂ ਦੀ ਮੈਂ ਸੂਈ ਆ।
20 ਕੁ ਦਿਨਾਂ ਦੀ।
ਹਾਂਜੀ, 20 ਦਿਨਾਂ ਦੀ ਮੈਂ ਸੂਈ ਆ, 9-10 ਕਿਲੋ ਦੁੱਧ ਤਿਆਰ ਆ ਹੁਣ।
ਠੀਕ ਆ, ਮਤਲਬ ਕਿ ਧਾਰਾਂ 9-10 ਕਿਲੋ ਹੈਗੀਆਂ ਤੇ ਥੱਲੇ।
ਹਾਂਜੀ। ਹਾਂ ਸੰਧੂ ਸਾਹਿਬ ਤਿਆਰ ਆ, ਕੋਈ ਗੱਲ ਹੀ ਨਹੀਂ, ਆਪਣਾ ਭਰਾ ਕੋਈ ਆਵੇ ਦੋ ਟਾਈਮ ਚਵਾ ਕੇ ਦਵਾਂਗੇ।
ਤਾਂ ਸੂਵੇ ਕਿਨੂੰ ਦੂਜਾ ਤੀਜਾ ਹੋਊਗੀ?
ਸੰਧੂ ਸਾਹਿਬ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਭੈਣ ਭਰਾ।
ਲਓ ਵੀ ਇਹ ਦੋਸਤੋ ਵੇਰਵਾ ਵੀਰ ਨੇ ਸਟਾਰਟਿੰਗ ਦੇ ਵਿੱਚ ਹੀ ਪਾਤਾ, ਤੇ ਇਹ ਮਤਲਬ ਟੀਕੇ ਤੇ ਮਿਲਦੀ ਆ। ਮਗਰਲੀਆਂ ਲੱਤਾਂ ਨੂੰ ਜੂੜ ਪਾ, ਅਗਲੀਆਂ ਲੱਤਾਂ ਨੂੰ, ਅਗਲੀਆਂ ਨੂੰ ਵੰਗਾ, ਅਗਲੀਆਂ ਨੂੰ ਲੱਤਾਂ ਨੂੰ ਜਿਹੜਾ ਜੂੜ ਵੰਗਾ ਜ਼ਰੂਰ ਪਾ ਲਈਦਾ, ਨਾਲ ਟੀਕਾ ਲਾ ਲਈਦਾ।
ਹਾਂਜੀ ਸੰਧੂ ਸਾਹਿਬ ਅਗਲੀਆਂ ਲੱਤਾਂ ਜੂੜ ਪਾ ਕੇ। ਹਾਂਜੀ ਹਾਂਜੀ।
9-10 ਕਿਲੋ ਧਾਰਾਂ ਨੇ ਤੇ ਥੱਲੇ। ਬਾਕੀ ਆਹ ਮੂੰਹ ਮੱਥੇ ਤੋਂ ਆ, ਸਿੰਗ ਸੁੰਗ ਬਿਲਕੁਲ ਗੋਲ।
ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਮੈਂ,
ਆਹ ਵੇਖੋ ਜੀ।
ਇੱਕ ਤੇ ਬੱਚਾ ਮਰਨ ਕਰਕੇ ਮੈਂ ਥੋੜਾ ਜੀ ਘੱਟ ਲਾਇਆ, ਪੱਠਾ ਪੁੱਠਾ ਵੀ ਨਹੀਂ ਓਡਾ ਚੁੱਕਿਆ।
ਠੀਕ ਆ ਜੀ।
ਹਾਂਜੀ।
ਸੋ ਚਲੋ ਮੇਰਾ ਭਰਾ ਠੀਕ ਆ ਜੀ, ਕਈ ਵਾਰ ਹੁੰਦਾ ਕਿਸੇ ਵੀਰ ਨੂੰ ਕੋਈ ਇਤਰਾਜ਼ ਨਹੀਂਗਾ, ਕਿਉਂਕਿ ਬੱਚਾ ਮਰ ਜਾਵੇ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਟੀਕਾ ਟੂਕਾ ਪਸ਼ੂ ਨੂੰ ਲਾਉਣਾ ਪੈਂਦਾ ਮੱਝਾਂ ਦੇ ਵਿੱਚ ਖਾਸ ਤੌਰ ਤੇ। ਰੇਟ ਉਹਨਾਂ ਜਾਇਜ਼ ਹੋ ਜਾਊਗਾ, ਕਿਸੇ ਭਰਾ ਨੇ ਥੋੜੇ ਘੱਟ ਪੈਸੇ ਲਾਉਣੇ ਆ। 9-10 ਕਿਲੋ ਦੁੱਧ ਇਸ ਮੱਝ ਦੇ ਥੱਲੇ ਹੈਗਾ ਇਸ ਵਕਤ। ਚਬਾਈ ਚਬੂਈ ਭੂਰ ਛਿੱਟੇ ਤੋਂ ਬਚੀ ਆ।
ਸੰਧੂ ਸਾਹਿਬ ਉਹਦੀ ਗਾਰੰਟੀ ਹੋਊਗੀ ਆਪਣੀ ਫੁੱਲ, ਤੇ ਮੈਂ ਦੀ ਗਾੜ ਵੀ 2 ਕਿਲੋ ਦੇ ਕਰੀਬ ਹੋਊਗੀ।
ਠੀਕ ਆ ਜੀ। ਹਾਂ ਲੈ ਵੀ, ਬਾਕੀ ਨਵੀਂ ਆ, ਕੋਈ ਇਹਨਾਂ ਨਹੀਂ ਵੀ ਖੋਲਿਆ ਸੂਬਿਆਂ ਦੇ ਵਿੱਚ ਨਹੀਂ ਗੀ।
ਸੰਧੂ ਸਾਹਿਬ ਦੁੱਧ ਮੈਂ ਕੋ ਜ਼ਿਆਦਾ ਹੀ, ਦੁੱਧ ਮੈਂ ਕੋ 12 ਕਿਲੋ ਹੀ, ਬੱਚਾ ਮਰਨ ਕਰਕੇ ਥੋੜੀ ਜਿਹੀ ਘਟੀ ਆ।
ਆ ਦੂਜਾ ਤੀਜਾ ਸੂਆ ਹੈਗੀ ਸਾਰੀ। ਹਾਂ ਹਾਂ, ਚਲੋ ਉਹਦਾ ਪਸ਼ੂ ਕਿੱਥੇ ਖੁਸ਼ ਹੋ ਕੇ ਮਿਲਣਾ, ਕਿੱਥੇ ਥੋੜਾ ਜਿਹਾ ਰਵਾਜ ਕਰ ਜਾਂਦਾ ਪਸ਼ੂ, ਬੱਚਾ ਬੁੱਚਾ ਨਾ ਹੂੰ।
ਹਾਂਜੀ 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 ਸੰਧੂ ਸਾਹਿਬ ਬੱਚੇ ਦਾ ਹੇਰਵਾ ਕਰ ਗਈ ਮੈਂ ਥੋੜਾ ਜਿਹਾ। ਹਾਂਜੀ ਹਾਂਜੀ।
ਲਓ ਜੀ, ਬਾਕੀ ਹੈ ਬਿਊਟੀ ਦੇ ਵਿੱਚ ਗੱਲ ਕਰਕੇ ਸਿੰਗ ਸੁੰਗ ਸੋਹਣਾ ਲੱਗਾ ਮੈਂ ਇਹਨੂੰ।
ਚੰਗੀ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ। ਮੈਂ ਥੋੜਾ ਜਿਹਾ ਨਾ ਬੱਚਾ ਮਰਨ ਕਰਕੇ ਮੈंने ਜੀ ਘੱਟ ਲਾਇਆ ਜੀ। ਉਧਰ ਆਪਾਂ ਸੰਧੂ ਸਾਹਿਬ ਬੜਾ ਹੀ ਜ਼ਿਆਦਾ ਚੰਗਾ ਵਾ, ਚਵਾ ਵੀ ਬੜਾ ਮੈਂ ਦਾ ਥੋੜਾ ਜਿਹਾ ਨਾ।
ਬਾਕੀ ਥਣ ਥੂਣ ਕਰਮ ਵਾਲੀ ਦਾ ਚੰਗਾ, ਠੀਕ ਆ ਜੀ, ਚਾਰੇ ਥਣ ਆ।
ਆਹ ਕਰੋ ਚੈੱਕ, ਠੀਕ ਆ ਜੀ। ਲਓ ਵੀ 9-10 9-10 ਕਿਲੋ ਦੁੱਧ ਤੇ ਟੀਕੇ ਤੇ ਮਿਲਦੀ ਆ। ਤੇ ਇਹਦਾ ਕਰਨ ਰੇਟ ਕੀ ਕੀ ਮੁੱਲ ਰਹੂਗਾ? ਦੇ ਦਾਂਗੇ ਕਿੰਨੇ ਦੀ?
ਰੇਟ ਸੰਧੂ ਸਾਹਿਬ ਆਪਾਂ ਇਹਦਾ ਜਾਇਜ਼ ਹੀ ਦੇ ਦੇਣਾ ਵਾ।
ਹਾਂਜੀ।
ਲਈ ਤੇ ਚਲੋ ਬੜੀ ਮਹਿੰਗੀ ਪੈਣਾ, ਹੁਣ ਘਾਟਾ ਹੀ ਆ, ਭੈਣ ਭਰਾਵਾਂ ਨੂੰ ਵੀ ਪਤਾ ਹੀ ਆ।
ਹਾਂ, ਠੀਕ ਆ।
ਇਹ ਸੰਧੂ ਸਾਹਿਬ ਆਪਾਂ 80 ਚੋਂ ਮਾਣ ਤਾਣ ਕਰ ਦਾਂਗੇ ਮੈਂ ਦਾ।
80 ਚੋਂ।
ਹਾਂਜੀ।
ਫਿਰ ਦੇਣ ਵਾਲੀ ਗੱਲ ਕਰੀਏ ਜਾਇਜ਼।
75 ਦੀ ਸੰਧੂ ਸਾਹਿਬ ਦੀ।
75 ਦੀ, 75 ਦੀ ਦੇ ਦੇ।
72 ਦੀ ਦੇ ਦਾਂਗੇ ਸੰਧੂ ਸਾਹਿਬ, ਪਰ ਛੋੜ ਹੀ ਕਰਾਂਗੇ ਇਹਦੇ ਵਿੱਚੋਂ।
ਲੈ ਵੀ 72 ਦੀ। ਆਹ।
ਇਹ ਜੇ ਮੈਂ ਇਹਦਾ ਬੱਚਾ ਹੁੰਦਾ ਤੇ ਮੈਂ 95,000 ਦੀ ਸੰਧੂ ਸਾਹਿਬ ਵਿਕਣੀ ਸੀ।
ਆ ਬਿਲਕੁਲ।
ਇਹ ਵੀ ਭੈਣ ਭਰਾਵਾਂ ਨੂੰ ਪਤਾ ਵਾ।
ਲਓ ਵੀ 72,000 ਦੀ ਮੱਝ ਮੇਰੇ ਭਰਾ ਲੈ ਜਾਓ, 9-10 ਕਿਲੋ ਧਾਰਾਂ ਨੇ। ਬਾਕੀ ਥੋੜਾ ਜਿਹਾ ਕਈ ਵਾਰ ਵਪਾਰ ਦਾ ਕੰਮ ਆ ਮੇਰਾ ਭਰਾ, ਅੱਗੋਂ ਪਸ਼ੂ ਆਉਂਦੇ ਆ, ਕੋਈ 2 ਦਿਨ 4 ਦਿਨ ਕਿਸੇ ਭਰਾ ਨੇ ਟਿਕਾ ਲਈ, ਹੋ ਸਕਦਾ ਪਹਾੜੇ ਤੇ ਵੀ ਅੱਜ ਕਰਮਾ।
ਸੰਧੂ ਸਾਹਿਬ ਆ ਜਾਣੀ ਹੈ। ਮੈਂ ਪਹਾੜੇ ਦੇ ਇੱਕ ਨਾ ਇੱਕ ਦੇ ਬੱਚੇ ਦੇ ਕਰਕੇ ਥੋੜਾ ਜਿਹਾ ਕਰਦੀ, ਮੈਂ ਡਰਦੀ ਆ ਥੋੜਾ ਟੀਕਾ ਲੱਗਦੇ ਕਰਕੇ ਨਾ, ਤੇ ਮੈਂ ਟੇਕ ਜਾਊਗੀ ਮੈਂ ਹੌਲੀ ਹੌਲੀ, ਪਰ ਆਪਣਾ ਟਾਈਮ ਨਹੀਂ ਇੰਨਾ ਹੁੰਦਾ ਸੰਧੂ ਸਾਹਿਬ, ਮਾਲ ਜ਼ਿਆਦਾ ਚੋਣ ਚਵਾਉਣ ਵਾਲਾ।
ਹਾਂ, ਸਹੀ ਆ, ਸਹੀ ਆ। ਥੋੜੇ ਚਾਰ ਚੂੜ ਤੇ ਕੋਈ ਸੱਜਣ ਗਜਾ ਲੇ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ ਆ ਜਾਊਗੀ ਪਹਾੜੇ ਤੇ, ਮੈਂ ਐਡੀ ਗੱਲ ਨਹੀਂ ਆ।
ਹਾਂ, ਬਿਲਕੁਲ ਬਿਲਕੁਲ। ਸੋ ਸਟਾਰਟਿੰਗ ਦੇ ਵਿੱਚ ਇੱਕ ਤੁਹਾਨੂੰ ਨੀਲੀ ਦੀ ਮੱਝ ਦਿਖਾਤੀ ਆ, ਤਾਜ਼ੇ ਪਸ਼ੂ ਸੂਏ ਆ, ਕੁਝ ਕੁ ਜਿਵੇਂ ਕਹਿ ਲਓ ਵੀ ਬੌਲੇ ਚੋਂ ਬਾਹਰ ਆਏ ਆ, ਕੁਝ ਕੁ ਦੁੱਧ ਤੇ ਚੱਲਣ ਡਏ ਆ, ਠੀਕ ਆ ਜੀ। ਤੇ ਕਰੋ ਮੇਰੇ ਵੀਰ ਸੰਪਰਕ। ਇੱਕ ਕਰਨ ਨੰਬਰ ਆਪਣੇ ਜਿਹੜੇ ਕਰਦੀ ਆ ਸਾਂਝੇ।
ਨੰਬਰ ਸੰਧੂ ਸਾਹਿਬ 7814021780, ਦੂਜਾ 8288855090।
ਠੀਕ ਹੈ ਭਰਾ।
ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਬਾਕੀ ਅੱਜ ਇਹ ਪੰਜ ਪੰਜ ਮੱਝਾਂ ਦਿਖਾਉਣੀਆਂ ਸੀ ਤੁਹਾਨੂੰ ਦੋਸਤੋ, ਪਿੰਡ ਬੁੱਗਾ ਨੇੜੇ ਤਰਨਤਾਰਨ ਸਾਹਿਬ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।